ਪਰ ਆ ਜਿਹੜਾ ਪੈਰਾਸ਼ੂਟ ਵਾਲਾ ਰਾਜਾ ਵੜਿੰਗ ਆ, ਇਹਦੇ ਕੋਲੇ ਪ੍ਰਚਾਰ ਦਾ ਕੋਈ ਮੀਟਿੰਗ ਨਹੀਂ ਹੈ ਵਿਚਾਰੇ ਕੋਲੇ, ਕੋਈ ਇਹਦੇ ਕੋਲੇ ਰੈਲੀ ਨਹੀਂ ਹੈ। ਪੀਆਰ ਕੰਪੇਨਸ ਮਤਲਬ ਕਰ ਰਿਹਾ ਵਿਚਾਰਾ। ਕਦੇ ਹੁਣ ਅੱਜ ਮੈਂ ਦੇਖਿਆ ਉਹ ਬੱਸ ਚੜ੍ਹਿਆ ਹੋਇਆ ਸੀ, ਪਤਾ ਨਹੀਂ ਉਹਨੂੰ ਕੀ ਹੋ ਗਿਆ। 1 ਤਰੀਕ ਤੋਂ ਬਾਅਦ ਉਹਨੇ ਫੇਰ ਗਿੱਦੜਬਾਹੇ ਵਾਲਾ ਹੋ ਜਾਣਾ, ਲੁਧਿਆਣੇ ਵਾਲਾ ਨਹੀਂ ਰਹਿਣਾ।
ਸਾਹਿਬ, ਤੁਸੀਂ ਸਟਾਰਟਿੰਗ 'ਚ ਰਾਜਾ ਵੜਿੰਗ ਬਾਰੇ ਕਿਹਾ ਵਿਚਾਰਾ, ਬੜਾ ਸ਼ਬਦ ਯੂਜ਼ ਕੀਤਾ। ਕਿਸ ਸੰਦਰਭ 'ਚ ਵਿਚਾਰਾ? ਉਹਨਾਂ ਕੋਲ ਤਾਂ ਕਰੋੜਾਂ, ਅਮੀਰ ਆਦਮੀ ਹੈ, ਕਰੋੜਾਂ ਦੀਆਂ ਗੱਡੀਆਂ ਨਾਲ ਘੁੰਮਦੇ ਨੇ। ਵਿਚਾਰਾ ਕੀ ਹੋਇਆ? ਕਿਸ ਸੰਦਰਭ 'ਚ ਕਿਹਾ ਤੁਸੀਂ?
ਇੱਕ ਵਿਚਾਰਾ ਵੱਕਤ ਕਾ ਮਾਰਾ ਫਿਰਤਾ ਹੈ ਮਾਰਾ ਮਾਰਾ। ਮੈਂ ਇਸ ਸੰਦਰਭ 'ਚ ਉਹਨੂੰ ਵਿਚਾਰਾ ਕਿਹਾ। ਉਹ ਤੁਰਿਆ ਫਿਰਦਾ, ਕਦੇ ਬੱਸ ਚੜ੍ਹਦਾ, ਕਦੇ ਥੱਲੇ ਉਤਰਦਾ, ਕਦੇ ਉੱਤੇ ਚੜ੍ਹਦਾ, ਕਦੇ ਨੰਬਰ ਦਿੰਦਾ, ਕਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦਾ ਬਈ ਮੈਂ ਇੱਥੇ ਰਹੂੰਗਾ। ਉਹ ਭਾਈ, ਤੂੰ ਗਿੱਦੜਬਾਹੇ ਦਾ ਪੈਰਾਸ਼ੂਟੀਆ, ਤੂੰ ਪੈਰਾਸ਼ੂਟ ਲੈ ਕੇ, ਕਿਉਂਕਿ ਲੋਕਾਂ ਨੇ ਤੈਨੂੰ ਜਿਤਾਉਣਾ ਨਹੀਂ, ਜਿਤਾਉਣਗੇ ਲੋਕ ਲੁਧਿਆਣਾ ਵਾਸੀ ਨੂੰ। ਇਹ ਗੱਲ ਮੇਰੀ ਅੱਜ ਨੋਟ ਕਰ ਲਿਓ, ਤੁਸੀਂ ਸਾਰੇ ਬੈਠੇ ਹੋ। ਲੁਧਿਆਣੇ ਦਾ ਆਪਦਾ ਕੈਂਡੀਡੇਟ ਢਿੱਲੋਂ ਜਿੱਤੂਗਾ, ਜਿਹੜਾ ਆਪਦਾ ਲੁਧਿਆਣੇ ਦਾ ਕੈਂਡੀਡੇਟ ਆ ਉਹ ਜਿੱਤੂਗਾ।
ਠੀਕ ਹੈ, thank you sir, thank you.
ਪਰ ਆ ਜਿਹੜਾ ਪੈਰਾਸ਼ੂਟ ਵਾਲਾ ਰਾਜਾ ਵੜਿੰਗ ਆ, ਇਹਦੇ ਕੋਲੇ ਪ੍ਰਚਾਰ ਦਾ ਕੋਈ ਮੀਟਿੰਗ ਨਹੀਂ ਹੈ ਵਿਚਾਰੇ ਕੋਲੇ, ਕੋਈ ਇਹਦੇ ਕੋਲੇ ਰੈਲੀ ਨਹੀਂ ਹੈ। ਜਿਹੜਾ ਐਕਚੁਅਲ ਪ੍ਰਚਾਰ ਦਾ ਮਾਧਿਅਮ ਆ ਵੋਟਾਂ ਨਾਲ, ਵੋਟਰਾਂ ਨਾਲ ਰੂਬਰੂ ਕੈਂਡੀਡੇਟ ਦੇ ਹੋਣ ਦੀ ਜਿਹੜੀ ਗੱਲ ਆ, ਇਹਨੂੰ ਵਿਚਾਰੇ ਨੂੰ ਇਵੈਂਟ ਕ੍ਰੀਏਟ ਕਰਨੇ ਪੈ ਰਹੇ ਨੇ। ਉਹ ਇਵੈਂਟ ਕਦੇ ਤਾਂ ਇਹ ਕਿਸੇ ਮਾਈ ਦੇ ਕੋਲ ਖੜ੍ਹ ਕੇ ਕਹਿੰਦਾ ਮੇਰਾ ਨੰਬਰ ਨੋਟ ਕਰ ਲਾ, ਪੀਆਰ ਕੰਪੇਨਸ ਮਤਲਬ ਕਰ ਰਿਹਾ ਵਿਚਾਰਾ। ਕਦੇ ਹੁਣ ਅੱਜ ਮੈਂ ਦੇਖਿਆ ਉਹ ਬੱਸ ਚੜ੍ਹਿਆ ਹੋਇਆ ਸੀ, ਪਤਾ ਨਹੀਂ ਉਹਨੂੰ ਕੀ ਹੋ ਗਿਆ। ਮੈਂ ਕਿਹਾ ਬਈ ਇਹ ਉਹ ਬੱਸ, ਸ਼ੁਕਰ ਹੈ ਇਹ ਉਹ ਬੱਸ ਨਹੀਂ ਹੈ ਜਿਹਦੀ ਬਾਡੀਆਂ ਚੋਂ ਤੂੰ ਕਮਿਸ਼ਨ ਖਾਧਾ ਸੀ, ਨਹੀਂ ਤਾਂ ਉਹ ਕਮਿਸ਼ਨ ਵਾਲੀਆਂ ਜਿਹੜੀਆਂ ਬਾਡੀਆਂ ਨੇ ਉਹ ਜ਼ਿਆਦਾਤਰ ਬੱਸਾਂ ਖੜ੍ਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਰਿਪੇਅਰ ਸ਼ਾਪਸ ਨੇ ਉਹਨਾਂ 'ਚ। ਦੂਸਰਾ, ਉਹ ਟਰਾਈ ਕਰ ਰਿਹਾ ਇਹ ਦਰਸਾਉਣ ਦੀ ਲੁਧਿਆਣਾ ਵਾਸੀਆਂ ਨੂੰ ਵੀ ਮੈਂ ਲੁਧਿਆਣਵੀ ਹੋ ਗਿਆ। ਇੱਕ ਉਹ ਪਰਚੀ ਜਿਹੀ ਦਿਖਾਉਂਦੇ ਆ, ਕਹਿੰਦੇ ਮੈਂ ਕਿਰਾਏਨਾਮਾ ਲਿਖ ਲਿਆ ਜੀ, ਮੈਂ ਇਸ ਲਈ ਲੁਧਿਆਣੇ ਦਾ ਹੋ ਗਿਆ। ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਨਾਲ ਇਹ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਵੀ ਉਹ ਕਿਰਾਏਨਾਮਾ 1 ਤਰੀਕ ਤੱਕ ਦਾ ਹੀ ਆ। 1 ਤਰੀਕ ਤੋਂ ਬਾਅਦ ਉਹਨੇ ਫੇਰ ਗਿੱਦੜਬਾਹੇ ਵਾਲਾ ਹੋ ਜਾਣਾ, ਲੁਧਿਆਣੇ ਵਾਲਾ ਨਹੀਂ ਰਹਿਣਾ।